ਆ ਦਸ ਰੁਪਏ ਮੇਰੇ ਭਰਾ ਨੇ ਮੈਨੂੰ ਦਿੱਤੇ, ਮੈਂ ਹਮੇਸ਼ਾ ਹਮੇਸ਼ਾ ਸਾਂਭ ਕੇ ਰੱਖੂੰਗੀ, ਠੀਕ ਆ?
ਠੀਕ ਹੈ ਭਾਈ।
ਠੀਕ ਆ।
ਠੀਕ ਹੈ।
ਹਮੇਸ਼ਾ ਸੰਭਾਲ ਕੇ ਰੱਖੂੰਗੀ ਇਹ ਮੈਂ ਦਸ ਰੁਪਏ। ਨਿੰਮੋ ਨੇ ਮੈਨੂੰ ਹਾਲੇ ਤੱਕ ਕੁਛ ਨਹੀਂ ਦਿੱਤਾ।
ਮੈਂ ਦਵਾ?
ਹਾਂ।
ਲੈ।
ਨਿੰਮੋ ਨੇ ਮੈਨੂੰ ਦਸ ਰੁਪਏ ਦੇਤੇ ਆ।
ਚੀਜ਼ੀ ਖਾ ਲਈ।
ਬੀਤੇ ਦਿਨ ਹੀ Deep Sardarni ਦਾ ਭਰਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਭਰਾ ਦੀ ਮੌਤ ਤੋਂ ਬਾਅਦ Deep Sardarni ਬਿਲਕੁਲ ਟੁੱਟ ਚੁੱਕੀ ਹੈਗੀ। ਉਹ ਅਕਸਰ ਹੀ ਆਪਣੇ ਭਰਾ ਨਾਲ ਕੁਝ ਕੁ ਲਾਸਟ ਵੀਡੀਓ ਸ਼ੇਅਰ ਕਰਦੀ ਰਹਿੰਦੀ, ਜੋ ਉਸਨੇ ਆਪਣੇ ਭਰਾ ਨਾਲ ਬਣਾਈਆਂ ਸੀ। ਉਹਨਾਂ ਵੀਡੀਓਜ਼ ਨੂੰ ਦੇਖ ਕੇ ਉਹ ਰੋਂਦੀ ਹੀ ਨਜ਼ਰ ਆਉਂਦੀ ਆ। ਭਰਾ ਦੀ ਮੌਤ ਤੋਂ ਬਾਅਦ Deep Sardarni ਨੇ ਹੁਣ ਕੱਲ੍ਹ ਆਪਣੇ YouTube channel ਦੇ ਉੱਪਰ ਇੱਕ ਵੀਡੀਓ ਵੀ ਸਾਂਝੀ ਕੀਤੀ ਸੀ, ਜਿਹਦੇ ਵਿੱਚ ਉਸਨੇ ਸਾਰੇ ਲੋਕਾਂ ਦੇ ਅੱਗੇ ਇਹ ਹੱਥ ਜੋੜ ਕੇ ਰਿਕੁਐਸਟ ਜਾਂ ਇੱਕ ਬੇਨਤੀ ਕੀਤੀ ਸੀ ਕਿ ਮੈਨੂੰ ਤੁਸੀਂ ਗਲਤ ਜਾਂ ਗਾਲਾਂ ਨਾ ਕੱਢੋ, ਕਿਉਂਕਿ ਬਹੁਤ ਸਾਰੇ ਲੋਕ Deep Sardarni ਨੂੰ ਇਹ ਗੱਲ ਤੋਂ ਲੈ ਕੇ ਗਾਲਾਂ ਕੱਢਦੇ ਪਏ ਸੀਗੇ ਕਿ ਤੂੰ ਕਿਵੇਂ ਵੀਡੀਓਜ਼ ਬਣਾ ਸਕਦੀ ਹੈਗੀ, ਆਪਣੇ ਭਰਾ ਦੀ ਮੌਤ ਤੋਂ ਬਾਅਦ ਤੂੰ ਕਿਵੇਂ ਅਪਲੋਡ ਕਰ ਸਕਦੀ ਹੈਗੀ। ਤਾਂ ਉਸਨੇ ਕਿਹਾ ਕਿ ਇਹ ਮੇਰਾ ਕੰਮ ਹੈਗਾ, ਮੈਂ ਇਸ ਨੂੰ ਛੱਡ ਨਹੀਂ ਸਕਦੀ, ਮੈਂ ਆਪਣੀ ਮਾਂ ਦਾ ਵੀ ਖਿਆਲ ਰੱਖਣਾ ਹੈਗਾ। ਇੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ Deep Sardarni ਦੇ ਪਿਤਾ ਦੀ ਮੌਤ ਆ ਜਿਹੜੀ ਕਿ ਉਹ ਵੀ ਅੱਜ ਤੋਂ ਕੁਝ ਸਾਲ ਪਹਿਲਾਂ ਹੋ ਚੁੱਕੀ ਹੈਗੀ, ਕਿ ਘਰ ਨੂੰ ਚਲਾਉਣ ਵਾਲੀ Deep Sardarni ਇਕੱਲੀ ਹੀ ਹੈਗੀ। ਸੋ ਬਾਕੀ ਤੁਸੀਂ ਇਹਨਾਂ ਗੱਲਾਂ ਬਾਰੇ ਕੀ ਸੋਚਦੇ ਹੋ ਕਿ ਇੱਥੇ Deep Sardarni ਸਹੀ ਹੈ ਜਾਂ ਗਲਤ? ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਬਾਕੀ Deep Sardarni ਨੇ ਤਾਂ ਇਹੀ ਕਿਹਾ ਕਿ ਜਿਨ੍ਹਾਂ ਦਾ ਗਿਆ ਹੁੰਦਾਗਾ ਉਹਨਾਂ ਨੂੰ ਪੁੱਛੋ ਕਿ ਉਹਨਾਂ ਦੇ ਉੱਪਰ ਕੀ ਬੀਤਦੀ ਹੈਗੀ। ਕੋਈ ਵੀ ਕਿਸੇ ਨੂੰ ਨਹੀਂ ਭੁੱਲ ਸਕਦਾ ਹੁੰਦਾ ਸਾਰੀ ਉਮਰ।